ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਨੂੰ ਪ੍ਰਾਈਵੇਟ ਸਕੂਲਾਂ ਦੇ ਬਰਾਬਰ ਸਹੂਲਤਾਂ ਪ੍ਰਦਾਨ ਕਰਨ ਲਈ ਵਿਧਾਇਕ ਕੁਲਵੰਤ ਸਿੰਘ ਨੇ Phase ਗਿਆਰਾਂ ਸਥਿਤ ਸਕੂਲ ਆਫ ਐਮੀਨੈਂਸ ਦੇ ਵਿਦਿਆਰਥੀਆਂ ਲਈ ਬੱਸ ਟਰਾਂਸਪੋਰਟ ਸੇਵਾ ਦੀ ਸ਼ੁਰੂਆਤ ਕੀਤੀ। ਉਹਨਾਂ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸੋਚ ਅਨੁਸਾਰ ਪੰਜਾਬ ਸਰਕਾਰ ਨੇ ਸਿਹਤ ਅਤੇ ਸਿੱਖਿਆ ਦੇ ਖੇਤਰਾਂ ਨੂੰ ਹੋਰ ਸੁਧਾਰ ਅਤੇ ਮਜ਼ਬੂਤ ਕਰਨ ਲਈ ਤਰਜੀਹ ਦਿੱਤੀ ਹੈ। ਉਹਨਾਂ ਕਿਹਾ ਕਿ ਆਮ ਆਦਮੀ ਕਲੀਨਿਕ ਅਤੇ ਸਕੂਲ ਆਫ ਐਮੀਨੈਂਸ ਪੰਜਾਬ ਸਰਕਾਰ ਦੀਆਂ ਲੋਕ ਪੱਖੀ ਨੀਤੀਆਂ ਅਤੇ ਸੁਹਿਰਦ ਯਤਨਾਂ ਦਾ ਨਤੀਜਾ ਹਨ, ਜਿੱਥੋਂ ਲੱਖਾਂ ਲੋਕ ਲਾਭ ਲੈ ਰਹੇ ਹਨ।
ਰਹੀ ਆ, ਕੰਮ ਹੋ ਰਹੇ ਆ। ਤੁਸੀਂ ਅੱਜ ਹੀ ਦੇਖ ਲਓ ਵੀ ਕਿਤੇ ਸੜਕ ਦਾ ਉਦਘਾਟਨ ਹੋ ਰਿਹਾ, ਕਿਤੇ ਬੱਸ ਨੂੰ ਹਰੀ ਝੰਡੀ ਦਿਖਾਈ ਜਾ ਰਹੀ ਆ ਤੇ ਕਿਤੇ ਹੁਣ ਥੋੜੀ ਦੇਰ ਬਾਅਦ ਮੈਂ ਜਾਣਾ ਹੈ, ਬੱਚਿਆਂ ਦਾ ਉੱਥੇ ਟੂਰਨਾਮੈਂਟ ਖੇਡਾਂ ਹੋ ਰਹੀਆਂ, ਉਹ ਹੋ ਰਹੀਆਂ ਨੇ। ਸਾਰੇ ਪਾਸੇ ਇੰਨੀ ਜ਼ਬਰਦਸਤ ਐਕਟੀਵਿਟੀ ਹੋ ਰਹੀ ਆ। ਇਹ ਸਿਰਫ ਔਰ ਸਿਰਫ ਜੇ ਹੋਇਆ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਹੋਇਆ। ਅੱਜ ਬੱਸ ਰਵਾਨਾ ਕੀਤੀ ਹੈ ਹਰੀ ਝੰਡੀ ਦਿਖਾ ਕੇ। ਉਨਤਾਲੀ ਬੱਚੇ ਨੇ ਜਿਹੜੇ ਇਸ ਬੱਸ ਦੇ ਵਿੱਚ ਆਉਣਗੇ। ਅੱਠ ਪਿੰਡਾਂ ਦੇ ਵਿੱਚੋਂ ਬੱਸ ਜਾਊਗੀ ਤੇ ਉੱਥੋਂ ਬੱਚਿਆਂ ਨੂੰ ਅੱਠ ਪਿੰਡ ਪਿੰਡ ਤੋਂ ਚੁੱਕੂਗੀ ਤੇ ਇੱਥੇ ਗਿਆਰਾਂ ਫੇਸ ਪਹੁੰਚਾਊਗੀ। ਜਿੱਦਾਂ ਵਾਅਦਾ ਕੀਤਾ ਸੀ ਵੀ ਸਿੱਖਿਆ 'ਚ ਕ੍ਰਾਂਤੀ ਲਿਆਵਾਂਗੇ, ਸਿਹਤ ਸਹੂਲਤਾਂ ਵਿੱਚ ਕ੍ਰਾਂਤੀ ਲਿਆਵਾਂਗੇ, ਉਸੇ ਲੜੀ ਦੇ ਤਹਿਤ ਇਹ ਲਗਾਤਾਰ ਆ ਜਿਹੜੀ ਸਰਕਾਰ ਕੰਮ ਕਰ ਰਹੀ ਆ। ਸਾਡੇ ਜ਼ਿਲ੍ਹੇ ਦੇ ਵਿੱਚ ਗਿਆਰਾਂ ਬੱਸਾਂ ਇਸ ਵਕਤ ਸਕੂਲ ਆਫ ਐਮੀਨੈਂਸ ਦੇ ਵਿੱਚ ਚੱਲ ਰਹੀਆਂ ਤੇ ਸਕੂਲ ਸਾਡੇ ਸੱਤ ਨੇ। ਸੱਤ ਸਕੂਲਾਂ ਲਈ ਗਿਆਰਾਂ ਬੱਸਾਂ ਚੱਲ ਰਹੀਆਂ ਨੇ, ਜਿਹਦੇ ਵਿੱਚੋਂ ਅੱਜ ਇੱਕ ਗਿਆਰ੍ਹਵੀਂ ਬੱਸ ਆ ਜਿਹੜੀ ਉਹ ਸ਼ੁਰੂ ਕੀਤੀ ਆ। ਤੇ ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਤੇ ਸਮੁੱਚੀ ਕੈਬਨਿਟ ਦਾ ਇਸ ਗੱਲੋਂ, ਖਾਸ ਕਰਕੇ ਸਿੱਖਿਆ ਮੰਤਰੀ ਜੀ ਦਾ ਇਸ ਗੱਲੋਂ ਮੈਂ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਮੋਹਾਲੀ ਵਾਸਤੇ ਖਾਸ ਮੋਹਾਲੀ ਲਈ ਖਾਸ ਧਿਆਨ ਰੱਖਿਆ ਤੇ ਮੋਹਾਲੀ ਦੇ ਵਿੱਚ ਜਿਹੜੀਆਂ ਗਿਆਰਾਂ ਬੱਸਾਂ ਨੇ ਉਹ ਦਿੱਤੀਆਂ ਨੇ। ਤੇ ਮੈਂ ਬੱਚਿਆਂ ਦੇ ਪੇਰੈਂਟਸ ਨੂੰ ਵੀ ਇਸ ਗੱਲੋਂ ਵਧਾਈ ਦਿੰਦਾ ਵੀ ਉਹਨਾਂ ਨੇ ਧੰਨਵਾਦ ਵੀ ਕਰਦਾ ਵੀ ਉਹਨਾਂ ਸਾਰਿਆਂ ਨੇ ਇਕੱਠਿਆਂ ਨੇ ਰਲ ਕੇ ਆਮ ਆਦਮੀ ਪਾਰਟੀ ਸਰਕਾਰ ਬਣਾਈ ਸੀ ਤੇ ਆਮ ਆਦਮੀ ਪਾਰਟੀ ਸਰਕਾਰ ਉਹਨਾਂ ਨੂੰ ਪੂਰੀ ਸਮਰਪਿਤ।